ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼੍ਰੋਮਣੀ ਲੋਕ ਗਾਇਕ ਪਾਲੀ ਦੇਤਵਾਲੀਆ। ਦੋਸਤੋ, ਇੱਕ ਬਹੁਤ ਅੱਛਾ ਗੀਤ ਆ ਰਿਹਾ 18 ਸਤੰਬਰ ਨੂੰ। ਗੀਤ ਦਾ ਨਾਂ ਆ ਮੌਤ। ਇਹ ਮੌਤ ਗੀਤ ਦੇ ਵਿੱਚ ਕਾਫੀ ਅੱਛੇ ਅੱਛੇ ਕਲਾਕਾਰਾਂ ਨੇ ਪਾਰਟਿਸਿਪੇਟ ਕੀਤਾ। ਇਸ ਗੀਤ ਨੂੰ ਆਵਾਜ਼ ਦਿੱਤੀ ਆ ਉਸਤਾਦ ਲੋਕ ਗੁਲਸ਼ਨ ਮੀਰ ਜੀ ਹੋਣਾਂ ਨੇ ਤੇ ਮਿਸਟਰ ਬੀਨ ਹੋਣਾਂ ਨੇ। ਬਹੁਤ ਅੱਛਾ ਇਹਨਾਂ ਨੇ ਗੀਤ ਗਾਇਆ ਰਲ ਮਿਲ ਕੇ। ਤੇ ਇਹ ਗੀਤ ਹੈ ਜਿਹੜਾ ਸਾਡੇ ਉਸਤਾਦ ਲੋਕ ਬਰਕਤ ਸਿੱਧੂ ਜੀ, ਉਹਨਾਂ ਨੂੰ ਸਮਰਪਿਤ ਹੋਊਗਾ। ਉਹਨਾਂ ਦਾ ਉਸ ਦਿਨ ਜਨਮ ਦਿਨ ਆ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਇਹ ਗੀਤ ਨੂੰ ਆਪਣਾ ਪਿਆਰ ਦਿਓ, ਪਰਮਾਤਮਾ ਵਰਗਾ ਆਸ਼ੀਰਵਾਦ ਦਿਓ। ਮੇਰੇ ਵੱਲੋਂ ਗੁਲਸ਼ਨ ਮੀਰ ਜੀ ਹੋਣਾਂ ਨੂੰ, ਮਿਸਟਰ ਬੀਨ ਜੀ ਹੋਣਾਂ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਗੀਤ ਜਿਹੜਾ ਬਰਕਤ ਸਿੱਧੂ ਜੀ ਹੋਣਾਂ ਦੇ ਜਨਮ ਦਿਨ ਤੇ ਰਿਲੀਜ਼ ਕੀਤਾ ਜਾ ਰਿਹਾ 18 ਸਤੰਬਰ। ਮਿਸਟਰ ਬੀਨ ਜੀ ਤੇ ਉਸਤਾਦ ਲੋਕ ਗੁਲਸ਼ਨ ਮੀਰ ਜੀ ਹੋਣੀਂ, ਉਹਨਾਂ ਨੂੰ ਮੇਰੇ ਵੱਲੋਂ, ਸਾਰੀ ਪਾਰਟੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸ਼ੁਕਰੀਆ, thank you.